ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕਰਿਆ ਹੋਇਆ। ਪਲੀਜ਼, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ। ਤੇ ਲਓ ਜੀ, ਇੱਥੇ ਬੱਚੇ ਚਲੇ ਗਏ ਸੀਗੇ ਸਕੂਲ ਤੇ ਮੌਸਮ ਅੱਜ ਖਰਾਬ ਹੀ ਸੀਗਾ, ਹਵਾ ਬਹੁਤ ਤੇਜ਼ ਚੱਲ ਰਹੀ ਸੀਗੀ, ਰਾਤ ਦੀ ਕਿਣਮਿਣ ਵੀ ਹੋਈ ਜਾਂਦੀ ਸੀਗੀ। ਇਸ ਟਾਈਮ ਜਦੋਂ ਮੈਂ ਝਾੜੂ ਲਾ ਰਹੀ ਸੀਗੀ, ਉਸ ਟਾਈਮ ਹਟ ਗਈ ਸੀਗੀ ਤੇ ਮਿੱਟੀ ਕੂੜਾ ਉੜੀ ਜਾਂਦਾ ਸੀਗਾ, ਹਵਾ ਕਦੇ ਕਿੱਧਰ ਨੂੰ ਘੁਮਾ ਦਿੰਦੀ ਸੀ, ਕਦੇ ਕਿੱਧਰ ਨੂੰ। ਤੇ ਲਓ ਜੀ, ਵਿਹੜਾ ਸੁੰਬਰਨ ਤੋਂ ਬਾਅਦ ਅੰਦਰੋਂ ਮੈਂ ਕਮਰੇ ਸੁੰਬਰ ਲਿਆਂਦੇ ਸੀਗੇ ਤੇ ਉਸ ਤੋਂ ਬਾਅਦ ਰਹਿੰਦੇ ਸੀਗੇ ਮੇਰੇ ਭਾਂਡੇ ਮਾਂਜਣ ਤੋਂ। ਆਪਾਂ ਭਾਂਡੇ ਕੱਢ ਕੇ ਰੱਖ ਲਾਂਗੇ, ਫਿਰ ਮਾਂਜਾਂਗੇ ਭਾਂਡੇ। ਇੱਥੇ ਥੱਲੇ ਕੋਈ ਆਵਾਜ਼ ਮਾਰ ਰਿਹਾ ਸੀਗਾ ਤੇ ਮੈਂ ਉਹਦੇ ਗੱਲ ਸੁਣ ਰਹੀ ਸੀ, ਥੱਲੇ ਕੋਈ ਖੜ੍ਹਾ ਸੀਗਾ। ਤੇ ਲਓ ਜੀ,
ਦੇਖੋ ਹਵਾ ਕਿੰਨੀ ਚੱਲ ਰਹੀ ਹੈ, ਠੰਡੀ ਠੰਡੀ। ਛੇਲੀ ਨੂੰ ਬੰਨੇ ਹੋਏ ਸੀਗੇ, ਜਮੀ ਬੰਨੀ ਹੋਈ ਸੀ, ਚੀਂਕਾਂ ਮਾਰਨ ਲੱਗ ਗਈ। ਮੈਨੂੰ ਲੱਗ ਗਲ ਨੂੰ ਬਟੇ ਜਿਹੇ ਪਾ ਲਏ, ਐਂ ਹੀ ਕਰਦੀਆਂ ਨੇ ਇਹ। ਅੱਛਾ, ਲੱਤ ਉਲਝਾ ਲਈ। ਜੇ ਨਹੀਂ ਬੰਨ੍ਹਦੇ ਹੈਗੇ ਫਿਰ ਮਗਰ ਪੌੜੀਆਂ 'ਚ ਫਿਰੀ ਜਾਂਦੀਆਂ ਨੇ। ਲੱਤ ਸੰਗਲੀ ਦੇ ਵਿੱਚ ਹੀ ਕੱਢੀ ਬੈਠੀ ਆ, ਚੀਂਕਾਂ ਮਾਰਦੀ ਆ ਫਿਰ। ਬਸ ਕਣੀਆਂ ਆ ਗਈਆਂ, ਖੋਲ੍ਹ ਦਿੰਦੀ ਇਹਨਾਂ ਨੂੰ, ਫਿਰ ਉੱਪਰ ਨੂੰ ਭੱਜਦੀਆਂ ਨੇ ਪੌੜੀਆਂ 'ਚ। ਖਾ ਲਓ ਹੁਣ। ਕਣੀਆਂ ਗਿਰੀ ਜਾਂਦੀਆਂ ਨੇ, ਕਦੇ ਹਟ ਜਾਂਦੀਆਂ ਨੇ, ਕਦੇ ਗਿਰ ਜਾਂਦੀਆਂ। ਕੱਟੀ ਬਾਹਰ ਬੰਨੀ ਹੋਈ ਆ, ਦੇਖਾਂ ਨਹੀਂ ਅੰਦਰੇ ਕਰਦਾ ਇਹਨੂੰ। ਹਵਾ ਚੱਲਦੀ ਆ ਠੰਡੀ, ਅੰਦਰੇ ਲੰਘਾ ਦਿੰਦੀਆਂ ਨੇ। ਪਸ਼ੂ ਬੈਠੇ ਨੇ। ਆਹ ਪੜਦਾ ਆਪਾਂ ਨੇ ਖੋਲ੍ਹਤਾ ਤਾ, ਉੱਪਰ ਵੱਜਦਾ ਸੀਗਾ ਪਸ਼ੂਆਂ ਦੇ, ਫਿਰ ਆਹ ਰੱਖ ਲਿਆ, ਇਹ ਵੀ ਉੜੀ ਜਾਂਦਾ, ਖੋਲ੍ਹ ਕੇ ਉੱਥੇ ਰੱਖਤਾ। ਜਦੋਂ ਮੋਟਰ ਵਗੈਰਾ ਚੱਲੂ ਉਦੋਂ ਧੋ ਕੇ ਰੱਖ ਦਾਂਗੇ। ਵੈਸੇ ਠੰਡ ਜਿਹੀ ਵੀ ਨਹੀਂ ਲੱਗਦੀ, ਗਰਮੀ ਜਿਹੀ ਵੀ ਲੱਗਦੀ ਆ ਕੰਮ ਕਰਦਿਆਂ ਨੂੰ, ਗਰਮੈਸ਼ ਜਿਹੀ ਵੀ ਹੈ ਵਿੱਚ, ਕਈ ਵਾਰ ਠੰਡ ਹੋ ਜਾਂਦੀ ਹੈ। ਤੇ ਦੇਖੋ ਅੱਜ ਨਾ ਪੱਠੇ ਆਪਾਂ ਨੇ ਸਾਜਰੇ ਵੱਢਤੇ, ਮਸ਼ੀਨ ਦੇ ਮਗਰ ਰੱਖਤੇ। ਸਾਜਰੇ 9 ਕੁ ਵਜੇ ਵੱਢਤੇ ਤੀ। ਕੁਛ ਜਮੀ ਕੱਲ੍ਹ ਦੀ ਮੇਰੀ ਵੱਢੀ ਹੋਈ ਸੀ, ਕੁਛ ਗਿੰਨੀ ਘਾਹ ਅੱਜ ਵੱਢ ਕੇ ਰੱਖਤਾ। ਤੇ ਇੱਧਰ ਟੋਕਾ ਰੱਖਿਆ ਹੋਇਆ ਕਰਕੇ ਵਾਧੂ, ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾ ਕੇ ਦੁਪਹਿਰੇ, ਕੱਲ੍ਹ ਵੀ ਆਪਾਂ ਨੇ ਵੱਧੇ ਵੱਢ ਲਿਆ ਸੀ, ਇਹਦੇ ਵਿੱਚ ਹੋਰ ਪਾ ਕੇ ਨਾ ਦੁਪਹਿਰੇ ਪਾ ਦਾਂਗੇ ਕੱਖ।
ਕਿਉਂਕਿ ਇਹਨਾਂ ਦਾ ਵੱਧ ਫਿਕਰ ਆ। ਐਂ ਆਪਾਂ ਤਾਂ ਅੰਦਰ ਬੈਠੇ ਹਾਂ, ਫਿਰ ਜੇ ਮੀਂਹ ਮੂੰਹ ਆ ਗਿਆ ਫਿਰ ਪੱਠਿਆਂ ਦਾ ਔਖਾ ਹੋ ਜਾਂਦਾ, ਤਾਂ ਕਰਕੇ ਪੱਠੇ ਪਹਿਲਾਂ ਵੱਢ ਕੇ ਰੱਖ ਲਏ ਆਪਾਂ ਨੇ, ਬਾਅਦ 'ਚ ਫਿਰ ਹੋਰ ਕੰਮ ਹੋਈ ਜਾਂਦੇ ਨੇ। ਹਜੇ ਉਹਨੂੰ ਨਾ ਕੱਖ ਪਾ ਫਿਰ ਦੁੱਧ ਘੱਟ ਜਾਂਦੀਆਂ ਨੇ, ਤੂੜੀ 'ਤੇ ਨਹੀਂ ਇੰਨਾ ਦਿੰਦੀਆਂ ਹੈਗੀਆਂ, ਹਰਾ ਚਾਰੇ 'ਤੇ ਗਿੱਝੀਆਂ ਹੋਈਆਂ ਨੇ ਨਾ ਇਹ। ਕਦੇ ਆਪਾਂ ਨੇ ਸੰਨੀ ਵਗੈਰਾ ਨਹੀਂ ਕਰੀ ਹੈਗੀ, ਲਗਾਤਾਰ ਫਿਰ ਪੱਠੇ ਹੀ ਪਾਉਂਦੇ ਹੁੰਦੇ ਹਾਂ, ਤਾਂ ਕਰਕੇ ਫਿਰ ਹਰਾ ਚਾਰਾ ਹੀ ਵੱਧ ਭਾਲਦੀਆਂ ਨੇ ਇਹ, ਨਹੀਂ ਤਾਂ ਜਦੇ ਦੁੱਧ ਘਟਾ ਦਿੰਦੀਆਂ ਨੇ। ਮੈਂ ਕਹਿੰਦੀ ਮੈਂ ਕੱਟੀ ਅੰਦਰੇ ਕਰ ਦਿੰਦੀ, ਹਵਾ ਚੱਲਦੀ ਆ। ਚਲੋ ਜੀ, ਫੇਰ ਮਿਲਾਂਗੇ ਤੁਹਾਨੂੰ। ਲਓ ਜੀ, ਦੇਖੋ ਆਪਣੇ ਮੀਂਹ ਪੈ ਰਿਹਾ, ਰਾਤ ਦਾ ਹੀ ਕਿਣਮਣ ਜੀ ਤਾਂ ਰਾਤ ਦੀ ਉਹ ਕਰ ਰਿਹਾ ਸੀਗਾ, ਫਿਰ ਆ ਗਿਆ ਸੀ ਦੁਪਹਿਰੇ ਇੱਕ ਤੇਜ਼ ਜੱਦਾ ਹੀ ਪੈ ਰਿਹਾ। ਆਪਣੇ ਇੱਥੇ ਗਿੱਲਾ ਹੋ ਜਾਂਦਾ, ਗਿੱਲਾ ਹੋ ਜਾਂਦਾ। ਅਤੇ ਮੈਂ ਜਦੀ ਹੁਣ ਆਈ ਹਾਂ, ਪਹਿਲਾਂ ਇੱਕ ਗੇੜਾ ਮਾਰ ਗਈ ਸੀਗੀ ਪਸ਼ੂਆਂ ਥੱਲੇ ਕੋਲ, ਅਤੇ ਹੁਣ ਆਈ ਹਾਂ ਇੱਥੇ। ਹੁਣ ਇਹ ਹੋ ਗਈਆਂ ਖੜੀਆਂ, ਕੱਖਾਂ ਦਾ ਟਾਈਮ ਹੋ ਗਿਆ, ਇਹਨਾਂ ਨੂੰ ਕੱਖ ਪਾਉਂਦੇ ਹਾਂ। ਗੋਹਾ ਖਿੱਚਤਾ ਮੈਂ ਅਤੇ ਹੁਣ ਲੱਗਦੇ ਆ ਕੱਖ ਪਾਉਣ। ਮੈਨੂੰ ਲੱਗਦਾ ਅੱਜ ਸਾਰੀ ਰਾਤ ਐਵੇਂ ਕਰੂਗਾ ਕਿਣਮਿਣ ਜੀ। ਚਲੋ ਚੱਲਦੇ ਹਾਂ। ਅਤੇ ਜਿਸ ਕਾਰਨ ਮੈਨੂੰ ਪਹਿਲਾਂ ਆ ਗਿਆ ਸੀਗਾ, ਮੈਂ ਹਾਲੇ ਉੱਪਰ ਸੀਗੀ, ਦਾਲ ਧਰੀ ਆ ਮੈਂ ਮੋਠਾਂ ਦੀ, ਕੁੱਕਰ 'ਚ ਧਰ ਕੇ ਆਈ ਸਹਿਜਪ੍ਰੀਤ ਚਾਹ ਪੀਂਦਾ ਅਤੇ ਇਹ ਆ ਕੇ ਲੱਗ ਗਿਆ ਸੀਗਾ। ਪਹਿਲਾਂ ਇਹੀ ਪੱਠੇ ਪਾਵਾਂਗੇ ਜਿਹੜੇ ਪਏ ਨੇ ਕੱਲ੍ਹ ਦੇ। ਮਿਲੋ ਜਸਕਰਨ ਨੂੰ। ਜਸਕਰਨ ਸਤਿ ਸ਼੍ਰੀ ਅਕਾਲ ਕਹਿ।
ਠੀਕ ਹੈ ਸਾਰਿਆਂ ਨੂੰ।
ਅਤੇ ਇਹ ਆ ਕੇ ਲੱਗ ਗਿਆ ਸੀਗਾ ਇੱਥੇ ਤੂੜੀ ਪਾਉਣ। ਮੈਂ ਕਿਹਾ ਚੱਲ ਮੈਂ ਆਉਂਦੀ ਹਾਂ, ਤੂੰ ਚੱਲ, ਬਾਅਦ 'ਚ ਟੋਕਾ ਕਰ ਲਾਂਗੇ, ਪਹਿਲਾਂ ਇਹ ਪਾ ਦਾਂਗੇ ਬਿਹਾ। ਮਸ਼ੀਨ ਸੁੰਬਰੀ ਜਾਊਗੀ
ਮਾਝੀ
ਹੈਂ।
ਤੂੜੀ ਹੋਰ ਪਾਓ ਇੱਕ ਦੋ।
ਨਾ ਨਾ, ਪੱਠੇ ਆਪਣੇ ਕੋਲ ਵਾਧੂ ਹੈਗੇ, ਤੂੜੀ ਨਹੀਂ ਪਾਉਣੀ ਹੈਗੀ।
ਇਹ ਡੋਕਰੇ ਕੋਠੇ ਮੈਂ ਪਾਉਂਗਾ।
ਲੈ ਮੈਂ
ਮੈਂ
ਤੂੰ ਦੋ ਕਰ ਮਿੰਟ ਪਾਸੇ ਲੱਗ ਜਾਂਦੇ ਆ ਕੰਮ।
ਯਾਰ ਕੋਈ ਪਾਇਆ ਮੈਂ।
ਤੇਰੇ ਤੋਂ ਨਹੀਂ ਪੈਣੇ ਹੈਗੇ, ਮੈਂ ਪਾਉਣੀ ਆ।
ਮੈਂ ਪਾਇਆ
ਮੈਂ ਮਾਰਨ ਲੱਗੀ ਤੈਨੂੰ।
ਮੋਰੇ ਇਹਨਾਂ ਨੂੰ ਪਾਇਆ ਥੋੜਾ ਪਾ ਕੇ ਆਇਆ ਬੱਚੇ ਨੂੰ।
ਚੱਲ ਪਾ ਲੈ।
ਜਸਕਰਨ ਕਹਿੰਦਾ ਮੈਂ ਪਾਉਣਾ। ਚਲੋ ਪਾ ਲਓ। ਕਈ ਗੇੜੇ ਲਾਏਗਾ ਤੂੰ ਤਾਂ ਥੋੜਾ ਥੋੜਾ ਕਰਕੇ। ਹੂੰ ਮੈਂ ਲੈ ਜਾ। ਦੇਖੀ ਮਾਰਨ ਨਾ ਤੈਨੂੰ, ਮਾਰਨਗੀਆਂ ਉਹ।
ਆਰੇ ਮੈਂ ਇੱਥੇ ਪਾ ਦੇਣਾ।
ਆ ਪੱਟੀ ਨੂੰ ਪਾ ਦੇ। ਜਸਕਰਨ ਮੇਰੇ ਨਾਲ ਇਦਾਂ ਦੀ ਪੱਠੇ ਪੁੱਠੇ ਪਾਉਣ ਲੱਗ ਜਾਂਦਾ ਆ ਕੇ। ਜਿੱਦਣ ਇਹਦਾ ਮਨ ਹੁੰਦਾ ਵੀ ਅੱਜ ਮੈਂ ਪਾਵਾਂ ਪੱਠੇ, ਮੇਰੇ ਵੀ ਲੱਗ ਜਾਂਦਾ। ਦੁਪਹਿਰ ਨੂੰ ਵੀ ਲੱਗ ਜਾਂਦਾ ਵੀ ਦੁਪਹਿਰ ਵਾਲੇ ਤੱਕ ਪਾਉਣਾ। ਲਿਆ ਬੱਲੀ ਪੁੱਤ।
ਆ ਗਿਆ, ਪਾ ਕੇ ਆਉਂ ਹੁਣ। ਮੈਂ ਮੁਰਗੀ ਖੋਲ ਕੇ ਆਉਣਾ।
ਮੁਰਗੀਆਂ ਖੋਲੜੀ 'ਚ ਵੜ ਜਾਣਾ ਉਹਨਾਂ ਨੇ। ਪੱਠੇ ਖੰਡਾ ਲੈਣੇ ਸਾਰੇ।
ਉਹ ਦਾਣੇ ਤਾਂ ਹੁਣ ਉਹਨਾਂ ਨੇ ਵੀ ਤਾਂ ਖਾਣੇ ਵਿਚਾਰਿਆਂ ਨੇ।
ਬਾਅਦ ਚ ਪਾਉਂਦੇ ਉਹਨਾਂ ਨੂੰ।
ਕਿਵੇਂ?
ਜਾਂ ਫਿਰ ਐਂ ਕਰ, ਉੱਥੇ ਹੀ ਪਰਲੇ ਪਾਸੇ ਦਾਣੇ ਪਾ ਲੈ, ਜਦੇ ਬੰਦ ਕਰ ਜਾਂਗੇ ਉਹਨਾਂ ਨੂੰ ਜਾਣ ਲੱਗੇ।
ਕਿਵੇਂ?
ਉਹ ਜਿੱਧਰ ਮੋਟਰਸਾਈਕਲ ਖੜਾ ਉੱਥੇ ਦਾਣੇ ਪਾ ਲੈ, ਉੱਥੇ ਖਾ ਕੇ ਜਦੇ ਖੁੱਡੇ 'ਚ ਬੰਦ ਕਰ ਦਾਂਗੇ।
ਬਾਅਦ ਚਲ ਖੋਲ ਦੇ, ਕੱਖ ਖਾ ਲੈਂਦੇ ਉੱਥੇ ਬਿਠਾ ਵਾ ਵੜ ਤਾਂ ਤਾਂ ਵੀ ਜਾਣਾ ਉਹਨਾਂ ਨੇ ਜੇ ਖਾ ਲੈ।
ਨਹੀਂ, ਜਾਂਦੇ ਜਾਂਦੇ ਬੰਦ ਕਰ ਜਾਂਗੇ ਜਦੇ।
ਲਿਆ ਮਾਮਾ, ਮੈਂ ਪਾ ਕੇ ਆਉਂਗੀ।
ਨਹੀਂ ਪੁੱਤ, ਉਹ ਮਾਰੂਗੀ,
ਮੈਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ, ਕੋਈ ਨਾ।
ਝੋਟੀ ਮਾਰੂ ਤੇਰੇ। ਲੈ।
ਕੋਈ ਨਾ, ਚੰਗਾ ਦਿਨ ਪਾ ਕੇ ਆਉਂਗੇ। ਉਹ ਇਹਨਾਂ ਨੂੰ ਤਾਂ ਪਾਇਆ ਬੜੀ ਬੱਚੀ ਨੂੰ ਕੋ ਉਹਨਾਂ ਨੂੰ ਲੈ ਕੇ ਆਈ।
ਬੜੀ ਬੱਚੀ ਨਹੀਂ ਕੁਛ ਕਹਿੰਦੀ ਹੈਗੀ, ਉਹ ਝੋਟੀ ਮਾਰੂ।
ਕੋਈ ਨਾ, ਕੁਛ ਨਹੀਂ ਹੁੰਦਾ। ਲਿਆ।
ਇਹ ਨੀ ਤੇ ਚੱਕ ਹੋਣੀ, ਵੱਧ ਪਾ ਲਿਆ ਮੈਂ, ਵੱਧ ਪਾ ਲਿਆ ਪੁੱਤ, ਵੱਧ ਪਾ ਲਿਆ।
ਚੱਕ ਲਾਂਗੇ। ਉਹ ਨਾ, ਕੁਛ ਨਹੀਂ ਹੁੰਦਾ। ਹੁਣ ਕੀ
ਉਹ ਕਹਿ ਦਿੰਦਾ ਜੀ ਤੂੰ ਗੱਲ ਵੀ ਬੱਚੇ ਤੋਂ ਕੰਮ ਕਰਾਉਂਦੇ ਹੋ, ਬੱਚੇ ਤੋਂ ਕੰਮ ਕਰਾਉਂਦੇ ਹੋ। ਅਰੇ ਲੈ, ਮੇਰੇ ਢੂਹੀ ਨਾਲ ਲਵਾ ਦੇ ਬਸ। ਹੁਣ ਪੱਲੜ ਹੋ ਵੀ ਗਿੱਲਾ ਗਿਆ ਜੱਸੂ,
ਹੈ ਹੂੰ ਹੈ
ਹੋ ਵੀ ਗਿੱਲਾ ਗਿਆ ਪੱਲੜ, ਪੱਲੜ ਗਿੱਲਾ ਹੋ ਗਿਆ ਉਹ, ਨਹੀਂ ਤਾਂ ਟੰਗ ਦਿੰਦੇ। ਉਹਨੂੰ ਕੀ ਢੇਰੀ ਆ ਗਈ ਸੀ ਬੋਲਣ ਨੂੰ?
ਉਹਨੂੰ ਪੁੱਛ, ਮੈਨੂੰ ਕੀ ਆ।
ਹਾਂ
ਓ ਮਾਈ ਗॉड। ਉੱਧਰ ਕੱਢ ਲਾ।
ਤੂੰ ਹੁਣ ਵੱਜੂਗੀ ਤੇ
ਮੁੱਕ ਨਹੀਂ ਖੋਲਣਾ, ਮੁੱਕ ਨਹੀਂ ਖੋਲਣਾ।
ਖੋਲ ਦੇ ਫਿਰ, ਇੱਥੇ ਬੰਦ ਕਰ ਦੇ।
ਬਾਹਰ ਤਾਂ ਜਾਣੇ
ਡਾਲ ਨਹੀਂ ਬਾਹਰ ਨਹੀਂ ਜਾਂਦਾ ਬਾਹਰ।
ਮੈਨੂੰ ਖਾ ਲੈਣਾ ਨਾ।
ਇੱਥੇ ਪੱਠੇ ਖਾ ਲੈਣੇ ਨੇ ਉਹਨਾਂ ਨੇ।
ਨਹੀਂ ਨਹੀਂ, ਇੱਧਰ ਨਹੀਂ ਜਾਂਦੀਆਂ ਹੈਗੀਆਂ, ਮੀਂਹ ਪੈਂਦਾ। ਪੱਠਿਆਂ ਨੂੰ ਲਾ ਪੱਠੇ।
ਲਓ ਜੀ, ਜਿਹੜੇ ਪੱਠੇ ਆਪਣੇ ਕੋਲ ਪਏ ਸੀ ਉਹ ਆਪਾਂ ਨੇ ਪਾਤੇ ਖੁਰਲੀਆਂ ਦੇ ਵਿੱਚ ਅਤੇ ਹੋਰ ਪੱਠੇ ਆਪਾਂ ਟੋਕਾ ਕਰਕੇ ਰੱਖ ਲਾਂਗੇ। ਇਹ ਧਾਰਾਂ ਚੋਣ ਲੱਗੇ ਪਾਉਂਗੀ ਅਤੇ ਸਵੇਰ ਖਾਤਰ ਕਰਾਂਗੇ। ਅੱਧਾ ਹੀ ਟੋਕਾ ਕਰਾਂਗੇ, ਅੱਧਾ ਆਪਾਂ ਰੱਖ ਲਾਂਗੇ, ਕਿਉਂਕਿ ਜੀ 2 ਦਿਨ ਦੇ ਵੱਢੇ ਹੋਏ ਸੀਗੇ, ਮੀਂਹ ਦਾ ਕੁਛ ਪਤਾ ਨਹੀਂ ਗਾ ਕਿੰਨੇ ਕੁ ਦਿਨ ਮਤਲਬ ਪਈ ਜਾਊਗਾ। ਇਹ ਆਪਾਂ ਨੇ ਇਕੱਠੇ ਵੱਢ ਲਏ ਸੀਗੇ ਪੱਠੇ। ਅਤੇ ਇੱਥੇ ਜਸਕਰਨ ਮੈਨੂੰ ਕਹਿ ਰਿਹਾ ਸੀਗਾ, ਕਹਿੰਦਾ ਮੰਮੀ ਮੈਂ ਤੇਰੇ ਨਾਲ ਹੈਲਪ ਕਰਾਵਾਂ ਵੀ ਰੁੱਗ ਫੜਾਵਾਂ। ਮੈਂ ਕਿਹਾ ਰਹਿਣ ਦੇ ਵੀ ਛੋਟਾ ਹੈ ਹਰਾ, ਵੀ ਗਿੰਨੀ ਘਾਹ ਆ, ਵੀ ਤੇਰੇ ਤੋਂ ਫੜਾ ਨਹੀਂ ਹੋਣਾ, ਤੂੰ ਰਹਿਣ ਦੇ। ਅਤੇ ਬਾਹਰ ਮੀਂਹ ਪੈ ਰਿਹਾ ਸੀਗਾ, ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਪੈ ਰਹੀਆਂ ਸੀਗੀਆਂ ਜਿਸ ਟਾਈਮ ਟੋਕਾ ਕਰ ਰਹੇ ਸੀਗੇ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ 'ਤੇ ਆਉਂਦੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਅਤੇ ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਅਤੇ ਨਵਿਆਂ ਦਾ ਵੀ ਧੰਨਵਾਦ ਜੀ ਜਿਹੜੇ ਨਵੇਂ ਆ ਰਹੇ ਨੇ, ਅਤੇ ਪੁਰਾਣਿਆਂ ਦਾ ਤਾਂ ਹੈਗਾ ਹੀ ਹੈਗਾ ਜਿਹੜੇ ਆਪਣੇ ਨਾਲ ਪਹਿਲਾਂ ਦੇ ਜੁੜੇ ਹੋਏ ਨੇ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ। ਅਤੇ ਲਓ ਜੀ, ਇੱਥੇ ਆਪਾਂ ਟੋਕਾ ਕਰ ਲਾਂਗੇ ਅਤੇ ਟੋਕਾ ਮੈਂ ਅੱਧਾ ਹੀ ਕਰੂੰਗੀ ਜਿਵੇਂ ਤੁਹਾਨੂੰ ਦੱਸਿਆ ਹੈ। ਅਤੇ ਬਾਕੀ ਜੀ ਹੈ ਨਾ, ਤੁਸੀਂ ਆਪਣੀ ਸਪੋਰਟ ਪੂਰੀ ਦਿਓ ਚੈਨਲ ਨੂੰ ਅਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਇੱਥੇ ਮੈਂ ਸਪੀਡ ਵਧਾਤੀ ਸੀਗੀ ਵੀਡੀਓ ਦੀ, ਕਿਉਂਕਿ ਕਾਫੀ ਲੰਬਾ ਬਲੌਗ ਹੋ ਜਾਂਦਾ ਫਿਰ। ਵਿੱਚ ਬੱਕਰੀਆਂ ਖੋਲ੍ਹਤੀਆਂ ਸੀਗੀਆਂ, ਮੈਂ ਕਿਹਾ ਚਲੋ ਜਿੰਨਾ ਕੁ ਚਿਰ ਆਪਾਂ ਫਿਰਦੇ ਹਾਂ ਹੈ ਨਾ, ਪੱਠੇ ਖਾ ਲੈਣਗੀਆਂ, ਫਿਰ ਆਪਾਂ ਇਹਨਾਂ ਨੂੰ ਪਿੰਜਰੇ 'ਚ ਬੰਦ ਕਰ ਦਾਂਗੇ। ਇਹਨਾਂ ਨੂੰ ਪਿੰਜਰੇ 'ਚ ਬੰਦ ਕਰਕੇ ਰੱਖਿਆ ਅੱਜ ਤਾਂ ਸਾਰੀ ਦਿਹਾੜੀ, ਕਿਉਂਕਿ ਜੀ ਮੀਂਹ ਪੈ ਰਿਹਾ ਹੈ ਨਾ, ਫਿਰ ਭਿੱਜ ਜਾਣਗੀਆਂ, ਫਿਰ ਠੰਡ ਲੱਗੂ ਇਹਨਾਂ ਨੂੰ। ਅਤੇ ਫਿਰ ਮੈਂ ਦੁਬਾਰਾ ਫਿਰ ਛੱਡ ਦੂੰਗੀ ਆ ਕੇ, ਜਦੋਂ ਧਾਰਾਂ ਚੋਣ ਆਊਂਗੀ ਫਿਰ ਅੰਦਰੇ ਰਹਿਣਗੀਆਂ ਇੱਥੇ, ਨਹੀਂ ਫਿਰ ਪਾਣੀ 'ਚ ਬਾਹਰ ਜਾਈ ਜਾਂਦੀਆਂ ਨੇ। ਹੋਰ ਭਿੱਜ ਕੇ ਮੈਂ ਕਿਹਾ ਬਿਮਾਰ ਨਾ ਹੋ ਜਾਣ, ਤਾਂ ਖੋਲ੍ਹੀਆਂ ਹੋਈਆਂ ਨੇ ਇੱਥੇ। ਮੈਂ ਕਿਹਾ ਚੱਲ ਇੱਥੇ ਹਰਾ ਖਾਈ ਜਾਣਗੀਆਂ ਕੋਲੇ। ਅਤੇ ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ।
ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ Sat Sri Akal ji.
Okay, bye, tata.
Okay, bye bye.
ਅੰਮਾ, ਚੋਕਲੇਟ ਵਾਲੇ ਤਾਂ ਨਹੀਂ ਦੇਣੀ?
ਉਹ ਬਾਅਦ ਬਾਹਰ।
ਹੂੰ। ਆ ਲੈ।